ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਜੀ ਨੇ ਗੁਰਸਿੱਖਾਂ ਦੇ ਤਾਈਂ ਪਾਵਨ ਗੁਰਬਾਣੀ ਦਾ ਮਹਾਨ ਖਜ਼ਾਨਾ ਬਖਸ਼ਿਸ਼ ਕੀਤਾ ਵਾ। ਪਰ ਇਸ ਸਮੇਂ ਦੇ ਵਿੱਚ ਗੁਰਸਿੱਖਾਂ ਦੇ ਜਿਹੜੇ ਨੌਜਵਾਨ ਗੁਰਸਿੱਖ ਹਨ, ਉਹਨਾਂ ਦੇ ਲਈ ਇੱਕ ਸਮੱਸਿਆ ਇਹ ਆ, ਭਾਵੇਂ ਇੱਧਰੋਂ ਬਾਹਰ ਕੈਨੇਡਾ ਦੇ ਵਿੱਚ ਜਾਂ ਕਿਤੇ ਵੀ ਦੁਨੀਆ ਦੇ ਵਿੱਚ ਵਸਦੇ ਨੇ, ਉਹਨਾਂ ਦੇ ਲਈ ਸਮੱਸਿਆ ਇਹ ਆਉਂਦੀ ਆ ਕਿ ਉਹਨਾਂ ਕੋਲ ਇੰਨਾ ਸਮਾਂ ਨਹੀਂ ਕਿ ਉਹ ਕਿਸੇ ਵਿਦਿਆਲੇ ਦੇ ਵਿੱਚ ਜਾ ਕੇ, ਟਕਸਾਲਾਂ ਦੇ ਵਿੱਚ ਜਾ ਕਰਕੇ ਇਸ ਗੁਰਬਾਣੀ ਦੇ ਖਜ਼ਾਨੇ ਦੀ ਸੰਥਿਆ ਕਰ ਸਕਣ, ਇਸ ਨੂੰ ਸਮਝ ਸਕਣ। ਸੋ ਇਸ ਬਿਜ਼ੀ ਲਾਈਫ ਦੇ ਵਿੱਚ, ਸਟਰਗਲ ਭਰੀ ਜ਼ਿੰਦਗੀ ਦੇ ਵਿੱਚ ਕਿਵੇਂ ਲਾਹਾ ਲਿਆ ਜਾ ਸਕਦਾ, ਉਸ ਲਈ ਪਿਛਲੇ ਤਕਰੀਬਨ 5 ਸਾਲਾਂ ਤੋਂ ਦਾਸ ਦੇ ਵੱਲੋਂ ਆਦਿ ਸੰਥਿਆ ਚਟਸਾਲ ਦੇ ਨਾਮ ਹੇਠ ਇੱਕ ਪਲੇਟਫਾਰਮ ਸ਼ੁਰੂ ਕੀਤਾ ਗਿਆ ਸੀ। ਸੋ ਉਸ ਨੂੰ ਨਿਭਾਉਂਦਿਆਂ ਹੋਇਆਂ ਪਿਛਲੇ ਸਮੇਂ ਤੋਂ ਦਾਸ ਇੱਥੇ ਕੈਨੇਡਾ ਦੀ ਧਰਤੀ ਵਿੱਚ ਆਇਆ ਵਾ। ਸੋ ਉਸ ਦੇ ਨਾਲ ਸਤਿਗੁਰੂ ਸਾਹਿਬ ਜੀ ਨੇ ਗੁਰਸਿੱਖਾਂ ਦੇ ਲਈ ਜਿਵੇਂ ਇਹ ਹੁਕਮ ਵੀ ਕੀਤਾ ਹੋਇਆ ਵਾ ਕਿ ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਪੜ੍ਹੋ ਸੁਧ ਗੁਰ ਕੇਰੀ। ਇਹ ਬਚਨ ਸਤਿਗੁਰਾਂ ਨੇ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਉੱਪਰ ਕੀਤੇ ਸਨ ਕਿ ਮੇਰਾ ਜਿਹੜਾ ਖਾਲਸਾ ਹੈ, ਉਹ ਗੁਰਬਾਣੀ ਨੂੰ ਜਿੱਥੇ ਭਾਵਨਾ ਦੇ ਨਾਲ ਪੜ੍ਹਦਾ ਵਾ, ਸ਼ਰਧਾ ਨਾਲ ਪੜ੍ਹਦਾ, ਉੱਥੇ ਉਸ ਦੀ ਸ਼ੁੱਧਤਾ ਦਾ ਵੀ ਖਿਆਲ ਰੱਖੇ, ਕਿਉਂਕਿ ਸ਼ੁੱਧਤਾ ਤੋਂ ਬਿਨਾਂ ਗੁਰਬਾਣੀ ਦੇ ਜਿਹੜੇ ਅਰਥ ਵਿਚਾਰ ਨੇ, ਉਹ ਸਮਝ ਗੋਚਰੇ ਨਹੀਂ ਹੋ ਸਕਦੇ। ਸੋ ਇਸ ਲਈ ਆਪਣੀਆਂ ਪੜ੍ਹਾਈਆਂ ਕਰਦਿਆਂ ਹੋਇਆਂ, ਸੋ ਵਿਸ਼ੇਸ਼ ਕਰਕੇ ਜਿਹੜੇ ਕੋਈ ਟਰੱਕਾਂ ਦੇ ਵਿੱਚ ਕੰਮ ਕਰਨ ਵਾਲੇ, ਟਰੱਕ ਚਲਾਉਣ ਵਾਲੇ ਵੀਰ ਨੇ, ਉਹਨਾਂ ਦੇ ਲਈ ਇਹ ਬਹੁਤ ਵਡਮੁੱਲਾ ਸਮਾਂ ਜਿਹੜਾ ਉਹਨਾਂ ਨੂੰ ਮਿਲਦਾ ਵਾ, ਉਹ ਤੋਂ ਲਾਹਾ ਲੈ ਸਕਦੇ ਆ। ਕਿਉਂਕਿ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ, ਆਪਣੇ ਕੋਲ 5 ਘੰਟੇ, 10 ਘੰਟੇ ਦੀ ਡਰਾਈਵ ਹੁੰਦੀ ਹੈ। ਸੋ ਉਸੇ ਵਿੱਚ ਆਪਾਂ ਜਿਹੜੀ ਸੰਥਿਆ ਪ੍ਰਾਪਤ ਕਰਕੇ ਲਾਹੇ ਲੈ ਸਕਦੇ ਹਾਂ। ਸੋ ਅੱਗੇ ਸਵਾਲ ਇਹ ਹੈ ਕਿ ਇਸ ਨਾਲ ਜੁੜਿਆ ਕਿਵੇਂ ਜਾਵੇ? ਜੁੜਨ ਦਾ ਤਰੀਕਾ ਵਾ, ਜੇ ਤੁਸੀਂ ਇੰਸਟਾਗ੍ਰਾਮ ਤੇ ਹੋ ਤਾਂ ਉੱਥੇ ਜਿਹੜੀ ਆਈਡੀ ਆ ਆਦਿ ਸੰਥਿਆ ਆਨਲਾਈਨ ਅਕੈਡਮੀ, ਤੇ ਸੰਪਰਕ ਨੰਬਰ ਵੀ ਉੱਪਰ ਦਿੱਤਾ ਹੋਇਆ ਵਾ। ਸੋ ਇਹਨਾਂ ਸੰਪਰਕ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਨਾਲ ਇਸ ਸੰਥਿਆ ਦੇ ਨਾਲ ਜੁੜ ਸਕਦੇ ਹੋ ਔਰ ਬਹੁਤ ਚੰਗੇ ਤਰੀਕੇ ਦੇ ਨਾਲ, ਕਿਉਂਕਿ ਇਹ ਕੋਈ ਪਲੇਟਫਾਰਮ ਇੱਦਾਂ ਕੋਈ ਕੰਮ ਚਲਾਊ ਜਾਂ ਕੋਈ ਕੰਮ ਸਾਰੂ ਨਹੀਂ ਬਣਾਇਆ ਹੋਇਆ, ਹਨਾ। ਪੂਰੀ ਤਸੱਲੀ ਦੇ ਨਾਲ ਜਿੰਨੀ ਕੁ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਸੋਝੀ ਬਖਸ਼ੀ ਆ, ਸੋ ਉਸ ਨੂੰ ਜਿਹੜੀ ਸੰਥਿਆ ਵਾ ਅਰਥਾਂ ਦੇ ਸਮੇਤ ਵੀ, ਊੜੇ ਐੜੇ ਤੋਂ ਪ੍ਰਾਰੰਭ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ, ਸ੍ਰੀ ਸਰਬਲੋਹ ਗ੍ਰੰਥ ਅਤੇ ਹੋਰ ਜਿਹੜੇ ਵੇਦਾਂਤ ਦੇ ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਆਦਿ ਜਿੰਨੇ ਵੀ ਹੋਰ ਗ੍ਰੰਥ ਹਨ ਗੁਰਮਤਿ ਦੇ, ਉਹਨਾਂ ਨੂੰ ਪੜ੍ਹਿਆ ਪੜ੍ਹਾਇਆ ਜਾਂਦਾ ਵਾ। ਸੋ ਆਪ ਜੀ ਗੁਰਸਿੱਖ ਸੰਪਰਕ ਕਰਕੇ ਲਾਹੇ ਪ੍ਰਾਪਤ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।